ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਅੱਜ ਵੀਡੀਓ ਤੁਸੀਂ ਦੇਖ ਰਹੇ ਹੋਗੇ ਖੇਤਾਂ ਤੋਂ ਸ਼ੁਰੂ ਹੋਈ ਹੈਗੀ, ਪਰ ਖੇਤ 'ਚ ਵੀ ਬਈ ਕੀ ਕਰੀਏ ਆ ਕੇ ਹਨਾ। ਖਾਸੇ ਟਾਈਮ ਬਾਅਦ ਅੱਜ ਮੋਟਰ ਤੇ ਆਏ, ਪਤਾ ਨਹੀਂ ਲੱਗਿਆ ਹੈਗਾ। ਤੁਹਾਨੂੰ ਪਤਾ ਹੀ ਹੋਣਾ ਕਣਕ 'ਚ ਮੀਂਹ ਮੂੰਹ ਪਏ ਹੋਏ ਸੀਗੇ। ਮੀਂਹ ਕਰਕੇ ਨਾ ਬਈ ਪਾਣੀ ਪੂਣੀ ਤਾਂ ਲੱਗਦਾ ਨਹੀਂ ਖੇਤ, ਮਾੜਾ ਗੇੜਾ ਬਸ ਹਰੇ ਹੁਰੇ ਕਰਕੇ ਲੱਗਦਾ। ਹਰਾ ਬਈ ਤਕਰੀਬਨ ਮੁੱਕ ਗਿਆ ਸੀਗਾ ਆਪਣਾ। ਤੇ ਇੱਧਰ ਤਾਂ ਆਪਣੇ ਇਹ ਦਿੱਤਾ ਹੋਇਆ ਹੈਗਾ, ਆਪਣਾ ਭਾਈ ਬੀਜਦਾ ਹੈਗਾ ਹਰਾ ਇਹ। ਤੇ ਬਈ ਇੱਕ ਨਾ ਤੁਸੀਂ ਦੱਸਿਓ ਤੁਹਾਡੇ ਏਰੀਏ 'ਚ ਕੀ ਕੁਛ ਆ। ਆਹ ਦੇਖੋ ਬਈ, ਢੋਲ ਖੋਲ੍ਹ ਕੇ ਲੈ ਗਿਆ ਯਾਰ ਕੋਈ, ਅੱਜ ਆ ਕੇ ਦੇਖਿਆ, ਦੇਖੀ ਹਾਂ ਕੀ ਕਰਿਆ, ਸੱਟ ਕੇ ਸਾਰਾ ਕੁਛ ਉਵੇਂ ਹੀ। ਇਹ ਬਈ ਨਾਲ ਦੂਸਰਾ ਢੋਲ ਤੀ ਬਾਅਦ ਚੋਂ ਰੱਖਿਆ ਤੀ, ਇਹ 'ਚ ਕੋਈ ਕਾਪਰ ਕੂਪਰ ਪਤਾ ਨਹੀਂ ਕੀ ਐਲੂਮੀਨੀਅਮ, ਇਹਦਾ ਮੈਂ ਤਾਂ ਪਤਾ ਨਹੀਂ ਲੱਗਿਆ ਹੈਗਾ ਵੀ ਕੀ ਚੀਜ਼ ਤੀ ਕੀ ਚੀਜ਼ ਦਾ ਨਾ। ਬਸ ਆਹ ਤੁਹਾਡੇ ਸਾਹਮਣੇ ਖੰਡਿਆਇਆ ਪਿਆ। ਤੁਸੀਂ ਦੱਸਿਓ ਬਈ ਕਮੈਂਟ ਕਰਕੇ ਕਿੱਥੇ ਕਿੱਥੇ ਆਹ ਹਾਲ ਆ। ਅਸੀਂ ਤਾਂ ਅੱਜ ਸਵੇਰੇ ਆਏ ਸੀਗੇ, ਸਵੇਰੇ ਆ ਕੇ ਦੇਖਿਆ ਆਹ ਕੁਛ ਹੋਇਆ ਪਿਆ। ਕੀ ਕਹੀਏ ਬਈ, ਤੇਲ ਲੈ ਕੇ ਵਿੱਚੋਂ ਕੱਢ ਕੇ ਸਾਰਾ, ਠੀਕ ਹੈ। ਬਸ ਇੱਕ ਬਈ ਐਂ ਆ, ਹੁਣ ਤੁਸੀਂ ਦੱਸੋ, ਤੁਸੀਂ ਸਾਰੇ ਜਿੰਨੇ ਵੀ ਮੇਰੇ, ਤੁਸੀਂ ਤਕਰੀਬਨ ਮੇਰੇ ਵੀਰ ਭਾਈ ਹੋ ਹਨਾ, ਮੇਰੀਆਂ ਭੈਣਾਂ ਬਹੁਤ ਦੇਖਦੇ ਨੇ ਬਈ ਆਪਣੀ ਵੀਡੀਓ। ਜੇ ਤੁਹਾਨੂੰ ਬਈ ਚੰਗਾ ਕੁਛ ਐ ਲੱਗਦਾ ਵੀ ਹਨਾ ਆਪਣੀ ਵੀਡੀਓ ਕੁਛ ਇਹੋ ਜਿਹੀ ਹੁੰਦੀਆਂ ਨੇ, ਯਾਰ ਬਈ ਪਤਾ ਗੱਲ ਕੀ ਆ, ਆਪਾਂ ਸਾਰਾ ਰਿਐਲਿਟੀ ਦਿਖਾਈ ਦੀ ਆ, ਠੀਕ ਆ, ਕੁਛ ਵੀ ਸਕ੍ਰਿਪਟਡ ਨਹੀਂ ਹੁੰਦਾ। ਜੇ ਕੋਈ ਸਕ੍ਰਿਪਟ ਕਰੀਏ ਤਾਂ ਤੁਹਾਨੂੰ ਪਤਾ ਹੀ ਹੈਗਾ ਯਾਰ, ਉਹਦਾ ਬੰਦਾ ਚੱਲਦਾ ਹੈਗਾ। ਤੇ ਤੁਸੀਂ ਦੱਸੋ ਬਈ ਹੁਣ ਇਹਨਾਂ ਬੰਦਿਆਂ ਦਾ ਕੀ ਹੋਣਾ ਚਾਹੀਦਾ ਤੇ ਕਿੱਥੇ ਕਿੱਥੇ ਕੁਛ ਹੁੰਦਾ ਹੈਗਾ, ਉਹ ਜ਼ਰੂਰ ਦੱਸਿਓ ਬਈ। ਔਖੇ ਹੋਏ ਪਏ ਆ ਤਕਰੀਬਨ, ਹੁਣ ਤੁਹਾਨੂੰ ਵੀ ਪਤਾ ਹੀ ਆ। ਇਹ ਚੌਥਾ ਢੋਲ ਖੁੱਲ੍ਹ ਗਿਆ ਯਾਰ ਇੱਥੋਂ ਤਾਂ, ਇਹ ਮੈਨੂੰ ਲੱਗਦਾ ਤੀਜਾ ਖੁੱਲ੍ਹ ਗਿਆ ਉੱਧਰੋਂ, ਇੱਕ ਉੱਧਰ ਖੁੱਲ੍ਹਿਆ ਪਿਆ ਗਾ। ਉਹ ਤਾਂ ਚਲੋ ਹੁਣ ਮੈਂ ਵੀਡੀਓ 'ਚ ਬਣਾਉਣ ਨਹੀਂ ਲੱਗਿਆ, ਠੀਕ ਹੈ ਬਈ, ਆਪਾਂ ਤਾਂ ਇੰਨੀ ਕੁ ਵੀਡੀਓ ਪਾਉਣੀ। ਤੇ ਹੁਣ ਦੱਸੋ ਵੀ ਇਹਦਾ ਕੀ ਹਾਲ ਕਰਿਆ ਜਾਵੇ, ਕੀ ਦਾ ਨਾ ਕਰਿਆ ਜਾਵੇ, ਵੀ ਬੰਦਾ ਕਿੱਧਰ ਜਾਵੇ ਕਿੱਧਰ ਨਾ ਆਵੇ। ਇਹਦਾ ਚਲੋ ਹੁਣ ਤਾਂ ਕਰਕੇ ਸਰ ਗਿਆ ਵੀ ਮੀਂਹ ਮੂੰਹ ਜਿਹਾ ਪੈ ਗਿਆ ਤੀ ਆਪਣੇ ਇੱਧਰ ਆ। ਬਾਕੀ ਸੋਮਵਾਰ ਨੂੰ ਫਿਰ ਮੀਂਹ ਪੈ ਜਾਊ, ਪਾਣੀ ਲਾਉਣ ਦੀ ਲੋੜ ਨਹੀਂ, ਕੁਛ ਡਾਕਰ ਬਾਹਣ ਨੇ, ਇੰਨਾ ਉਹ ਨਹੀਂ ਪੈਂਦਾ, ਕੁਛ ਨਹੀਂ ਕਹਿ ਸਕਦੇ। ਜੇ ਕਿਸੇ ਨੂੰ ਬਈ ਤੁਹਾਡੇ ਏਰੀਏ 'ਚ ਕਿੰਨੇ ਕੁ ਕਿੱਥੇ ਕਿੱਥੇ ਕੀ ਕੀ ਕੁਛ ਆ, ਤੁਸੀਂ ਉਹ ਦੱਸੋ। ਜੇ ਇਹਦਾ ਕੀ ਹੱਲ ਕਰਿਆ ਜਾ ਸਕਦਾ ਬਈ ਕੋਈ ਉਹ ਦੱਸ ਦਿਓ। ਆਪਾਂ ਤਾਂ ਵੈਲਡ ਵੀ ਕਰਾ ਤੇ ਸੀ ਕੰਜਰ ਦੇ, ਵੈਲਡ ਵੱਢ ਕੇ ਲੈ ਗਏ। ਇਹ ਥੱਲੇ ਵੈਲਡ ਕਰਤੀ ਤੀ ਬਈ ਨਾਟੇ ਦੇ ਥੱਲੋਂ, ਵੈਲਡ ਵੂਲਡ ਕਰਾ ਕੇ ਐਨ ਪੱਕਾ ਕੰਮ ਕਰਵਾਇਆ ਸੀਗਾ। ਇਹ ਜਦੋਂ ਖਾਸੇ ਵਾਰੀ ਢੋਲ ਖੁੱਲ੍ਹ ਗਏ ਬਈ, ਆਪਾਂ ਫਿਰ ਹੁਣ ਕਰਦੀ ਹੁੰਦਾ ਬੰਦਾ ਹਨਾ, ਹੱਥ ਕੰਡੇ ਜਿੰਨੇ ਵੀ ਹੋ ਸਕਦੇ ਨੇ, ਆਪਾਂ ਨੇ ਵੀ ਕਰੇ ਸਾਰੇ। ਪਰ ਉਹਦਾ ਕਹਿਣਾ ਮਾਂ ਦਾ ਪੁੱਤ ਕੋਈ ਤਕੜੀ ਤੀ ਜਿਹੜਾ ਲਾਹ ਕੇ ਲੈ ਗਿਆ। ਬਈ ਮੈਂ ਤਾਂ ਐ ਨਹੀਂ ਸਮਝ ਆਉਂਦੀ, ਰਾਤ ਨੂੰ ਬਈ ਠੰਡ ਦੇ ਵਿੱਚ ਆਪਣੇ ਕਿਸੇ ਦੇ ਹੱਥ ਨਹੀਂ ਚੱਲਦੇ ਸਾਲਿਆਂ ਦੇ, ਇਹਨਾਂ ਦੇ ਹੱਥ ਪਤਾ ਨਹੀਂ ਕਿਵੇਂ ਚੱਲ ਪੈਂਦੇ ਨੇ। ਜੇ ਤੁਹਾਨੂੰ ਨਸ਼ੇ ਦੀ ਘਾਟ ਹੈਗੀ ਸਾਲਾ, ਫਿਰ ਇਹ ਖੁੱਲ੍ਹ ਕਿਵੇਂ ਜਾਂਦਾ? ਚਲੋ ਬਈ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਸ ਇੰਨੀ ਕੁ ਤੀ। ਟਰੈਕਟਰ ਦੀ ਜ਼ਰੂਰ ਵੀਡੀਓ ਆਊਗੀ। ਜੇ ਤੁਹਾਨੂੰ ਕੁਛ ਚੰਗਾ ਮਾੜਾ ਲੱਗਾ ਬਈ ਕਮੈਂਟ ਜ਼ਰੂਰ ਕਰ ਦਿਓ। ਠੀਕ ਹੈ ਜੀ, ਮਿਲਦੇ ਹਾਂ ਬਈ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।